ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਆਪਣੇ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ। ਅੱਜ ਦੇ ਰਿਸ਼ਤੇ ਖਾਸ ਨੇ, ਖਾਸ ਇਸ ਕਰਕੇ ਨੇ ਕਿਉਂਕਿ ਇਕੱਤੀ ਰਿਸ਼ਤਿਆਂ 'ਚੋਂ ਪੰਦਰਾਂ ਕੁੜੀਆਂ ਨੇ ਤੇ ਸੋਲਾਂ ਮੁੰਡੇ ਨੇ। ਪਹਿਲਾਂ ਕੀ ਹੁੰਦਾ, ਮੁੰਡੇ ਜ਼ਿਆਦਾ ਹੁੰਦੇ ਆ, ਮੁੰਡਿਆਂ ਦੇ ਰਿਸ਼ਤੇ ਜ਼ਿਆਦਾ ਹੁੰਦੇ ਆ ਤੇ ਕੁੜੀਆਂ ਦੇ ਘੱਟ। ਅੱਜ ਪੰਦਰਾਂ ਕੁੜੀਆਂ ਸਮੇਤ ਇਕੱਤੀ ਰਿਸ਼ਤੇ ਨੇ, ਸੋਲਾਂ ਮੁੰਡਿਆਂ ਦੇ ਨੇ ਤੇ ਚਾਰ ਕੁੜੀਆਂ ਇਕੱਲੀਆਂ ਨੇ, ਜਿਨ੍ਹਾਂ ਦੇ ਵਿੱਚੋਂ ਭੈਣ ਭਰਾ ਨਹੀਂ ਕੁੜੀਆਂ ਦੇ ਤੇ ਇੱਕ ਦੋ ਦੇ ਭੈਣਾਂ ਨੇ ਤੇ ਇੱਕ ਰਿਸ਼ਤਾ ਜਿਹੜਾ ਘਰ ਜਵਾਈ ਲਈ ਹੈ। ਤੇ ਸਾਰੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ ਨੇ। ਤੇ ਖਾਸ ਬੇਨਤੀ ਹੈ ਕਿ ਪਰਿਵਾਰਾਂ ਨਾਲ ਤੁਸੀਂ ਗੱਲ ਤੋਰੋਗੇ, ਫੋਨ 'ਤੇ ਡਾਇਰੈਕਟ ਗੱਲ ਕਰੋਗੇ, ਜੇ ਤੁਹਾਡੇ ਨਾਲ ਰਿਸ਼ਤਾ ਮੈਚ ਹੁੰਦਾ ਤਾਂ ਤੁਹਾਡੇ ਰਿਸ਼ਤੇ ਦੀ ਗੱਲ ਚੱਲੇਗੀ। ਸੋ ਜਿਹੜੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ ਤੁਸੀਂ ਨੋਟ ਕਰੋਗੇ, ਤੁਹਾਡੇ ਨਾਲ ਮੈਚ ਹੁੰਦੇ ਨੇ, ਉਹ ਨੋਟ ਕਰਕੇ ਡਾਇਰੈਕਟ ਪਰਿਵਾਰ ਨਾਲ ਗੱਲ ਕਰੋ। ਸੋ ਪਹਿਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ, ਨਾਮ ਕੌਰ, ਜ਼ਿਲ੍ਹਾ ਫਰੀਦਕੋਟ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਬੀ ਏ ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ ਕੈਨੇਡਾ, ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ ਤੇਈ ਸੱਤ ਉੱਨੀ ਸੌ ਪਚਾਨਵੇਂ ਦਾ ਜੀ। ਕੰਮ ਕੁੜੀ ਕੋਲ ਕੈਨੇਡਾ ਦਾ ਵਿਜ਼ਟਰ ਵੀਜ਼ਾ ਹੈ। ਮੁੰਡਾ ਯੂ ਐਸ ਏ ਜਾਂ ਕੈਨੇਡਾ ਦੇ ਵਿੱਚ ਪੀ ਆਰ ਹੋਵੇ, ਕੱਦ ਸੋਰੀ ਪੰਜ ਕਿੱਲੇ ਤੱਕ ਜ਼ਮੀਨ ਹੋਵੇ, ਰਿਸ਼ਤਾ ਪੰਜਾਹ ਕਿਲੋਮੀਟਰ ਦੇ ਏਰੀਏ 'ਚ ਹੀ ਚਾਹੀਦਾ ਇਹਨਾਂ ਨੂੰ ਫਰੀ ਫਰੀਦਕੋਟ ਜ਼ਿਲ੍ਹੇ ਤੋਂ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਵਟਸਐਪ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਜਦੋਂ ਪਰਿਵਾਰ ਦਾ ਨੰਬਰ ਆ ਜਾਂਦਾ ਲਾਲ ਪੱਟੀ 'ਚ, ਸਕਰੀਨਸ਼ਾਟ ਲੈ ਲਿਆ ਕਰੋ। ਪਹਿਲਾਂ ਪੂਰੀ ਵੀਡੀਓ ਦੇਖੋ, ਜੋ ਜੋ ਰਿਸ਼ਤੇ ਤੁਹਾਡੇ ਪਸੰਦ ਦੇ ਨੇ, ਉਸ ਤੋਂ ਬਾਅਦ ਪਰਿਵਾਰ ਨਾਲ ਗੱਲ ਕਰੋ। ਅਗਲਾ ਰਿਸ਼ਤਾ ਵੀ ਕੈਨੇਡਾ ਤੋਂ ਹੈ ਜੀ, ਕੁੜੀ ਦਾ ਰਿਸ਼ਤਾ ਹੈ, ਨਾਮ ਕੌਰ, ਜ਼ਿਲ੍ਹਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਪਲੱਸ ਟੂ ਨਾਨ ਮੈਡੀਕਲ ਨਾਲ ਕੀਤੀ ਹੋਈ ਹੈ, degree associate of arts Canada ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ ਪੰਜ ਫੁੱਟ ਦੋ ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਉੱਨੀ ਸੌ ਅਠਾਨਵੇਂ ਦਾ ਜੀ। ਕੈਨੇਡਾ ਦੇ ਵਿੱਚ ਕੁੜੀ ਪੀ ਆਰ ਐਡਮਿੰਟਨ ਦੋ ਹਜ਼ਾਰ ਸਤਾਰਾਂ ਤੋਂ, ਅਸਿਸਟੈਂਟ ਮੈਨੇਜਰ ਹੈ ਰਿਟੇਲ ਦੇ ਵਿੱਚ ਤੇ ਪਹਿਲਾਂ ਜਿਹੜਾ ਕੰਟਰੈਕਟ ਮੈਰਿਜ ਕਰਵਾ ਕੇ ਕੈਨੇਡਾ ਗਈ ਸੀ ਤੇ ਉਹ ਸਭ ਕਲੀਅਰ ਹੈ। ਮੁੰਡਾ ਕੈਨੇਡਾ ਦੇ ਵਿੱਚ ਹੋਵੇ, ਪ੍ਰਾਪਰਟੀ ਹੋਵੇ ਤੇ ਨਸ਼ੇ ਤੋਂ ਮੁੰਡਾ ਜਿਹੜਾ ਰਹਿਤ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਹੱਥ ਜੋੜ ਕੇ ਬੇਨਤੀ ਹੈ, ਜਿਸ ਤਰ੍ਹਾਂ ਦਾ ਕੁੜੀ ਦਾ ਪਰਿਵਾਰ ਲਿਖਵਾਉਂਦਾ ਉਸੇ ਤਰ੍ਹਾਂ ਦੀ ਫੋਨ ਕਰਨਾ, ਫਾਲਤੂ ਮੁੰਡੇ ਕੁੜੀ ਦੇ ਪਰਿਵਾਰ ਨਾਲ ਫੋਨ ਨਹੀਂ ਕਰਨਾ। ਪਹਿਲਾਂ ਜਾਂਚੋ ਪੜਤਾਲ ਕਰੋ, ਤੁਹਾਡੇ ਨਾਲ ਮੈਚ ਹੁੰਦਾ ਰਿਸ਼ਤਾ ਫਿਰ ਜੋੜੋ। ਅਗਲਾ ਰਿਸ਼ਤਾ ਵੀ ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਬਠਿੰਡਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, commerce in Canada, computer support study permit ਤੇ ਤੇ ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ ਪੰਜ ਫੁੱਟ ਦੋ ਇੰਚ, ਕਾਸਟ ਜੱਟ ਸਿੱਖ, ਗੋਤ ਟਿਵਾਣਾ, ਡੇਟ ਆਫ ਬਰਥ ਜਿਹੜਾ ਦੋ ਹਜ਼ਾਰ ਚਾਰ ਦਾ ਜੀ। ਕੰਮ ਕੈਨੇਡਾ ਦੇ ਵਿੱਚ ਸਟੱਡੀ ਪਰਮਿਟ 'ਤੇ ਕੁੜੀ। ਮੁੰਡਾ ਕੈਨੇਡਾ ਦੇ ਵਿੱਚ ਪੀ ਆਰ ਹੋਵੇ, ਆਸਟ੍ਰੇਲੀਆ ਕੈਨੇਡਾ ਦੇ ਵਿੱਚ ਪੀ ਆਰ ਹੋਵੇ ਜਾਂ ਆਸਟ੍ਰੇਲੀਆ, ਕਿਸੇ ਵੀ ਸਟੇਟਸ 'ਤੇ ਹੋਵੇ, ਪਰ ਕੁੜੀ ਨਾਲ ਲੈ ਕੇ ਜਾ ਸਕਦਾ ਹੋਵੇ, ਵਿਆਹ ਵਧੀਆ ਕਰ ਦੇਣਗੇ। ਕੁੜੀ ਕੈਨੇਡਾ ਇਸ ਟਾਈਮ 'ਤੇ। ਤੇ ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਤੇ ਹੱਥ ਜੋੜ ਕੇ ਬੇਨਤੀ ਹੈ ਜੀ, ਤੁਸੀਂ ਆਪਣੇ ਚੈਨਲ ਨੂੰ ਬਹੁਤ ਪਿਆਰ ਦਿੱਤਾ, ਕਮੈਂਟ ਕਰ ਦਿਓ ਅੱਜ। ਇਹਦੇ ਤਿੰਨ ਚੀਜ਼ਾਂ ਕਮੈਂਟ 'ਚ ਜ਼ਰੂਰ ਲਿਖਿਓ, ਪਿੰਡ ਦਾ ਨਾਮ, ਜ਼ਿਲ੍ਹੇ ਦਾ ਨਾਮ ਜਾਂ ਕਿਹੜੀ ਕੰਟਰੀ 'ਚ ਰਹਿ ਰਹੇ ਹੋ, ਉਹ ਮਤਲਬ ਕਿੱਥੋਂ ਦੇਖ ਰਹੇ ਹੋ ਵੀਡੀਓ। ਮੈਂ ਕਮੈਂਟ ਤੁਹਾਡੇ ਸਾਰੇ ਪੜ੍ਹਾਂਗਾ, ਕਿੱਥੋਂ ਤੁਸੀਂ ਵੀਡੀਓ ਨੂੰ ਦੇਖ ਰਹੇ ਹੋ, ਮੈਂ ਜਾਂਚਾਂਗਾ ਕਿ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਖੇਤਰ 'ਚ ਮੇਰੀ ਵੀਡੀਓ ਨੂੰ ਜ਼ਿਆਦਾ ਦੇਖਦੇ ਨੇ।
ਸੋ ਅਗਲਾ ਰਿਸ਼ਤਾ ਲਾਈਕ ਵੀ ਕਰ ਦਿਓ। ਅਗਲਾ ਰਿਸ਼ਤਾ ਵੀ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਕੈਨੇਡਾ ਸਰੀ ਬੀਸੀ ਦੇ ਵਿੱਚੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ B B A from T R U Kamloops Canada ਤੋਂ ਜਿਹੜੀ ਪੜ੍ਹਾਈ ਕੀਤੀ ਹੈ। ਭੈਣ ਇੱਕ ਅਨਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਛੇ ਫੁੱਟ ਇੱਕ ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ ਉੱਨੀ ਸੌ ਸਤਾਸੀ ਦਾ ਜੀ। ਕੰਮ ਕੈਨੇਡਾ ਗੌਰਮੈਂਟ ਜੋਬ ਆ ਜੀ, ਬੀਸੀ ਦੇ ਵਿੱਚ ਪਬਲਿਕ ਸਰਵਿਸ, ਕੈਨੇਡਾ ਦੇ ਵਿੱਚ ਗੌਰਮੈਂਟ ਜੋਬ ਆ ਮੁੰਡੇ ਦੀ। ਕੁੜੀ ਪੜ੍ਹੀ ਲਿਖੀ, ਸਿਆਣੀ, ਅੰਮ੍ਰਿਤਧਾਰੀ ਜਾਂ ਸਹਿਜਧਾਰੀ, ਪੂਰਨ ਤੌਰ ਤੇ ਸ਼ਾਕਾਹਾਰੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਯੂਕੇ ਤੋਂ ਹੈ ਜੀ। ਨਾਮ ਸਿੰਘ, ਜ਼ਿਲ੍ਹਾ ਜਲੰਧਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ B B A, M B A ਨੇ ਇੰਡੀਆ ਤੋਂ ਤੇ M S C international business management ਦੀ ਯੂਕੇ ਤੋਂ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਗੋਤ ਵਾਹਲਾ, ਪੰਦਰਾਂ ਬਾਰਾਂ ਉੱਨੀ ਸੌ ਪਚਾਨਵੇਂ ਦੀ ਡੇਟ ਆਫ ਬਰਥ ਹੈ ਜੀ। ਕੰਮ ਯੂਕੇ ਦੇ ਵਿੱਚ ਵਰਕ ਪਰਮਿਟ ਤੇ ਮੁੰਡਾ, ਜਲੰਧਰ ਵਿੱਚ ਘਰ ਤੇ ਪਲਾਟ ਤੇ ਦੋ ਕਿੱਲੇ ਜ਼ਮੀਨ ਪਿੰਡ ਦੇ ਵਿੱਚ ਹੈ ਤੇ ਕਨੇ ਯੂਕੇ ਦੇ ਵਿੱਚ, ਇੰਗਲੈਂਡ ਦੇ ਵਿੱਚ ਹੈ ਮੁੰਡਾ। ਕੁੜੀ ਜੱਟ ਸਿੱਖ ਫੈਮਿਲੀ ਤੋਂ ਹੋਵੇ, ਗ੍ਰੈਜੂਏਟਡ, ਵਰਕ ਪਰਮਿਟ ਤੇ ਜਾਂ ਸਟੱਡੀ ਵੀਜ਼ਾ ਤੇ ਹੋਵੇ, ਯੂਕੇ, ਆਸਟ੍ਰੇਲੀਆ, ਇੰਡੀਆ, ਮਤਲਬ ਇੰਡੀਆ ਤੋਂ ਯੂਕੇ ਜਾਂ ਆਸਟ੍ਰੇਲੀਆ, ਤਿੰਨ ਕੰਟਰੀਆਂ ਤੋਂ ਕਿਤੇ ਵੀ ਹੋਵੇ, ਵਰਕ ਪਰਮਿਟ ਤੇ ਜਾਂ ਸਟੱਡੀ ਵੀਜ਼ਾ ਤੇ। ਅਗਲਾ ਰਿਸ਼ਤਾ ਨੋਟ, ਸੌਰੀ, ਪਰਿਵਾਰ ਦਾ ਨੰਬਰ ਲਾਲ ਪੱਟੀ ਦੇ ਵਿੱਚ ਹੈ ਜੀ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਿਊਜ਼ੀਲੈਂਡ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਫਤਿਹਗੜ੍ਹ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਵਾਸੀ, ਉੱਨੀ ਸੌ ਨੱਬੇ ਦਾ ਡੇਟ ਆਫ ਬਰਥ ਹੈ ਜੀ। ਨਿਊਜ਼ੀਲੈਂਡ ਦੇ ਵਿੱਚ ਮੁੰਡਾ ਪੀ ਆਰ ਹੈ, herd manager dairy farming New Zealand ਦੇ ਵਿੱਚ। ਤੇ ਕੁੜੀ ਸਿੰਪਲ ਹੋਵੇ, ਡਿਵੋਰਸੀ ਜਾਂ ਵਿਧਵਾ ਕਹਿ ਦਈਏ ਆਪਾਂ, ਮਤਲਬ ਤਲਾਕਸ਼ੁਦਾ ਜਾਂ ਵਿਧਵਾ ਕੁੜੀ ਹੋਵੇ, ਸਿੰਪਲ ਕੁੜੀ ਹੋਵੇ। ਲਾਲ ਪੱਟੀ ਦੇ ਵਿੱਚ ਬਾਹਰਲੇ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਤੇ ਬੇਨਤੀ ਹੈ, ਜਿਹੜੇ ਬਾਹਰਲੇ ਨੰਬਰ ਹੁੰਦੇ ਆ ਉਹਨਾਂ ਤੇ ਜ਼ਿਆਦਾਤਰ ਵਟਸਐਪ ਚੱਲਦਾ ਹੁੰਦਾ, ਕਾਲ ਵੀ ਕਰ ਲਿਆ ਕਰ ਸਕਦੇ ਹੋ। ਅਗਲਾ ਰਿਸ਼ਤਾ ਕੁੜੀ ਦਾ ਜੀ, ਨਾਮ ਕੌਰ, ਜ਼ਿਲ੍ਹਾ ਬਠਿੰਡਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ B S C non medical the after bachelor of science general business ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਰਾਮਗੜੀਆ ਕੁੜੀ ਦਾ, ਗੋਤ ਧੀਮਾਨ, ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ ਜੀ ਗੁੜੀਆ ਦਾ। ਕੈਨੇਡਾ ਦੇ ਵਿੱਚ ਕੁੜੀ ਪੀ ਆਰ ਹੈ। ਮੁੰਡਾ ਨਸ਼ੇ ਤੋਂ ਰਹਿਤ ਹੋਵੇ ਤੇ ਪੰਜ ਕਿੱਲੇ ਜ਼ਮੀਨ ਹੋਵੇ, ਪਲੱਸ ਮਤਲਬ ਨਸ਼ੇ ਤੋਂ ਰਹਿਤ ਹੋਵੇ, ਪੰਜ ਕਿੱਲੇ ਜ਼ਮੀਨ ਹੋਵੇ ਤੇ ਪਲੱਸ ਮੁੰਡੇ ਨੂੰ ਜਿਹੜੀ ਆਉਂਦੀ ਹੋਵੇ ਇਹ ਜ਼ਮੀਨ। ਬਾਹਰਲੇ ਵੀ ਜਿਹੜੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਜੋ ਆਪਾਂ ਵੀਡੀਓ ਦੇ ਪਹਿਲਾਂ ਕਿਹਾ ਸੀਗਾ, ਕਮੈਂਟਾਂ ਦੇ ਵਿੱਚ ਆਪਣੇ ਪਿੰਡ ਦਾ ਨਾਮ, ਆਪਣੇ ਸ਼ਹਿਰ ਦਾ ਨਾਮ ਜ਼ਰੂਰ ਲਿਖਿਓ ਜੀ। ਮੈਂ ਕਮੈਂਟ ਚੈੱਕ ਕਰਾਂਗਾ ਮੇਰੀ ਵੀਡੀਓ ਕਿਸ ਏਰੀਏ ਦੇ ਵਿੱਚ ਜ਼ਿਆਦਾ ਲਿਖਦੇ ਨੇ। ਨਾਮ ਸਿੰਘ, ਜ਼ਿਲ੍ਹਾ ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ, hotel management India, graduation Canada ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਕੈਨੇਡਾ ਪੀਆਰ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਉੱਨੀ ਸੌ ਪਚਾਨਵੇਂ ਦਾ ਜੀ। ਕੈਨੇਡਾ ਦੇ ਵਿੱਚ ਮੁੰਡਾ ਪੀਆਰ ਆ, ਮੁੰਡੇ ਦੀ ਕਮਾਈ ਵਧੀਆ, ਬਾਰਾਂ ਕਿੱਲੇ ਜ਼ਮੀਨ ਆ ਦੋਵੇਂ ਭਰਾਵਾਂ ਨੂੰ। ਕੁੜੀ ਸੋਹਣੀ ਹੋਵੇ, ਕੈਨੇਡਾ ਪੀਆਰ ਹੋਵੇ, ਵਰਕ ਪਰਮਿਟ ਤੇ ਜਾਂ ਸਟੱਡੀ ਵੀਜ਼ਾ ਤੇ, ਕਿਸੇ ਵੀ ਵੀਜ਼ਾ ਤੇ ਹੋਵੇ, ਇੰਡੀਆ ਤੋਂ ਵੀ ਵਿਚਾਰਨਯੋਗ ਹੈ। ਐਮ ਵੀ ਮਾਫ, ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰਿਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਮੁੰਡਾ ਕੈਨੇਡਾ ਦੇ ਵਿੱਚ ਪੀਆਰ ਹੈ।
ਅਗਲਾ ਰਿਸ਼ਤਾ ਜਰਮਨੀ ਤੋਂ ਆ ਜੀ, ਕੁੜੀ ਦਾ ਰਿਸ਼ਤਾ ਹੈ। ਅੰਮ੍ਰਿਤਸਰ ਸਾਹਿਬ ਸ਼ਹਿਰ ਦੀ ਰਹਿਣ ਵਾਲੀ ਹੈ ਕੁੜੀ, ਮਤਲਬ ਬਿਲੋਂਗ ਕਰਦੀ ਹੈ ਇੱਥੋਂ ਅਤੇ ਜਰਮਨੀ ਦੇ ਵਿੱਚ ਰਹਿੰਦੀ ਹੈ। Post graduation master project management I T sector ਦੇ ਵਿੱਚ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਮੈਰਿਡ, ਕੱਦ ਪੰਜ ਫੁੱਟ, ਕਾਸਟ ਰਮਦਾਸੀਆ ਜੁਲਾਹੇ, ਪੱਚੀ ਅੱਠ ਉੱਨੀ ਸੌ ਛਿਆਨਵੇਂ ਦਾ ਡੇਟ ਆਫ ਬਰਥ ਹੈ ਜੀ। ਜਰਮਨੀ ਦੇ ਵਿੱਚ ਵਰਕ ਵੀਜ਼ਾ 'ਤੇ ਆ ਕੁੜੀ, ਮੁੰਡਾ ਜਰਮਨੀ ਦੇ ਵਿੱਚ ਪੀ ਆਰ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਕੁਮਾਰ, ਦਿੱਲੀ ਐਨ ਸੀ ਆਰ ਅੰਮ੍ਰਿਤਸਰ, ਮਤਲਬ ਦਿੱਲੀ ਐਨ ਸੀ ਆਰ ਦੇ ਵਿੱਚ ਇਹਨਾਂ ਦੀ ਹੁਣ ਇਸ ਟਾਈਮ 'ਤੇ ਸਾਰਾ ਸੈਟਅਪ ਹੈ ਅਤੇ ਪਿਛੋਕੜ ਜਿਹੜਾ ਉਹ ਅੰਮ੍ਰਿਤਸਰ ਸਾਹਿਬ ਤੋਂ ਹੈ, ਅੰਮ੍ਰਿਤਸਰ ਦੇ ਰਹਿਣ ਵਾਲੇ ਨੇ। BTech in civil engineer India ਤੋਂ, P G construction project management Canada ਤੋਂ ਇਹ ਇਹਨੇ ਭਾਈ ਮੁੰਡੇ ਨੇ ਡਿਗਰੀ ਕੀਤੀ ਹੋਈ ਹੈ। ਭੈਣ ਇੱਕ, ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਕਸ਼ਯਪ ਰਾਜਪੂਤ ਹਿੰਦੂ ਕਾਸਟ ਤੋਂ ਹੈ ਜੀ ਮੁੰਡਾ। ਬਾਈ ਛੇ ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ ਜੀ। ਮੁੰਡਾ ਕੈਨੇਡਾ ਦੇ ਵਿੱਚ ਪੀ ਆਰ ਹੈ, ਸਿਵਲ ਇੰਜੀਨੀਅਰ ਹੈ, ਕੈਨੇਡਾ ਗੌਰਮੈਂਟ ਜੋਬ ਦੇ ਉੱਪਰ ਆ, ਉੱਥੇ ਕੈਨੇਡਾ ਦੀ ਗੌਰਮੈਂਟ ਦੇ ਜੋਬ 'ਤੇ ਹੈ। ਦਿੱਲੀ ਐਨ ਸੀ ਆਰ ਵਿੱਚ ਦੋ ਰਿਹਾਇਸ਼ ਨੇ ਫਲੈਟ ਅਤੇ ਇੱਕ ਰਿਹਾਇਸ਼ ਇਹਨਾਂ ਦੀ ਪਲਾਟ ਅੰਮ੍ਰਿਤਸਰ ਦੇ ਵਿੱਚ ਹੈ, ਮਤਲਬ ਅੰਮ੍ਰਿਤਸਰ ਪਿਛੋਕੜ ਆ, ਦਿੱਲੀ ਰਹਿੰਦੇ ਨੇ। ਬਾਕੀ ਪਰਿਵਾਰ ਤੋਂ ਪੂਰੀ ਜਾਣਕਾਰੀ ਲੈ ਲਿਓ। ਕੁੜੀ ਬਰਾਬਰ ਦੀ ਪੜ੍ਹੀ ਲਿਖੀ ਹੋਵੇ, ਸੋਹਣੀ ਹੋਵੇ, ਇੰਡੀਆ ਹੋਵੇ ਜਾਂ ਕੈਨੇਡਾ ਹੋਵੇ ਜਾਂ ਯੂ ਐਸ ਏ, ਇਹ ਤਿੰਨੇ ਕੰਟਰੀਆਂ ਤੋਂ ਜਾਂ ਲੋਕਲ ਜਾਂ ਉੱਧਰੋਂ ਦੋਨੇ ਕੰਟਰੀਆਂ ਤੋਂ ਕਿਤੋਂ ਵੀ ਕੁੜੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਤੋਂ। ਅਗਲਾ ਰਿਸ਼ਤਾ ਨਾਮ ਕੌਰ, ਕੈਨੇਡਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BCom India, paralegal paralegal Canada ਤੋਂ ਇਹ ਜਿਹੜੀ ਕੁੜੀ ਨੇ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ ਕੈਨੇਡਾ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਨੌ ਇੰਚ। ਇਹ ਇੱਕ ਕੁੜੀ ਇਹ ਹੈ ਅਤੇ ਇਹ ਵੀ ਕੈਨੇਡਾ ਅਤੇ ਇਹਦੀ ਭੈਣ ਵੀ ਕੈਨੇਡਾ ਅਤੇ ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਉਨੱਤੀ ਸਾਲ ਦੀ ਉਮਰ ਹੈ ਜੀ। ਕੈਨੇਡਾ ਦੇ ਵਿੱਚ ਕੁੜੀ ਸਿਟੀਜ਼ਨ ਹੈ, ਪਰਿਵਾਰ ਯੂ ਐਸ ਏ ਦੇ ਵਿੱਚ, ਮਤਲਬ ਪਰਿਵਾਰ ਯੂ ਐਸ ਏ ਦੇ ਵਿੱਚ ਹੈ, ਕੁੜੀ ਕੈਨੇਡਾ ਦੇ ਵਿੱਚ ਸਿਟੀਜ਼ਨ ਹੈ। ਮੁੰਡਾ ਮਾਲਵਾ ਏਰੀਏ ਤੋਂ ਹੋਵੇ, ਜੱਟ ਸਿੱਖ, ਕੈਨੇਡਾ ਜਾਂ ਯੂ ਐਸ ਏ ਹੋਵੇ, ਲਗਭਗ ਛੇ ਫੁੱਟ ਕੱਦ ਹੋਵੇ ਜਾਂ ਇਸ ਤੋਂ ਪਲੱਸ ਹੋਵੇ, ਕਿਉਂਕਿ ਕੁੜੀ ਦਾ ਕੱਦ ਪੰਜ ਫੁੱਟ ਨੌ ਇੰਚ ਹੈ, ਲੰਮਾ ਕੱਦ ਦਾ ਮੁੰਡਾ ਇਹਨਾਂ ਨੂੰ ਚਾਹੀਦਾ। ਵਧੀਆ ਵਰਕ ਹੋਵੇ ਜਾਂ ਆਪਣਾ ਬਿਜ਼ਨਸ ਕਰਦਾ ਹੋਵੇ, ਪੰਜ ਤੋਂ ਦਸ ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਇੱਕ ਬਾਹਰਲਾ ਅਤੇ ਇੱਕ ਇੰਡੀਅਨ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜਾਂ ਵਟਸਐਪ ਕਰ ਸਕਦੇ ਹੋ। ਅਗਲਾ ਰਿਸ਼ਤਾ ਵੀ ਕੈਨੇਡਾ ਤੋਂ ਆ ਜੀ। ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਨਾਨ ਮੈਡੀਕਲ ਨਾਲ ਕੀਤੀ ਹੋਈ ਆ। ਭੈਣ ਇੱਕ, ਭਰਾ ਕੋਈ ਨਹੀਂ, ਕੱਦ ਪੰਜ ਸੋਰੀ ਛੇ ਫੁੱਟ ਆ ਜੀ ਪੂਰਾ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਇੱਕੀ ਸੱਤ ਦੋ ਹਜ਼ਾਰ ਤਿੰਨ ਦਾ ਡੇਟ ਆਫ ਬਰਥ ਹੈ ਜੀ। ਤੀਹ ਕਿੱਲੇ ਜ਼ਮੀਨ ਹੈ, ਕੈਨੇਡਾ ਦੇ ਵਿੱਚ ਫਾਰਮਿੰਗ ਫਰੇਮਿੰਗ ਐਂਡ ਰੂਫਿੰਗ ਦਾ ਕੰਮ ਹੈ। ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਤੀਹ ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ, ਭੈਣ ਇੱਕ ਹੈ ਅਤੇ ਕੈਨੇਡਾ ਦੇ ਵਿੱਚ ਹੈ ਮੁੰਡਾ। ਕੁੜੀ ਕੈਨੇਡਾ ਦੇ ਵਿੱਚ ਪੀ ਆਰ ਹੋਵੇ, ਲਾਲ ਪੱਟੀ ਦੇ ਵਿੱਚ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਅਗਲਾ ਰਿਸ਼ਤਾ ਨਾਮ ਕੌਰ, ਕੁੜੀ ਪੰਜਾਬ ਦੇ ਵਿੱਚ ਹੈ, ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਐਮ ਬੀ ਬੀ ਐਸ ਚਾਰ ਸਾਲ ਦੀ ਜਿਹੜੀ ਕੀਤੀ ਹੋਈ ਹੈ, ਚਾਰ ਸਾਲ ਦੀ ਪੜ੍ਹਾਈ ਅਤੇ ਭੈਣ ਇੱਕ, ਭਰਾ ਕੋਈ ਨਹੀਂ। ਇਹ ਕੁੜੀ ਵੀ ਇਕੱਲੀ ਹੈ ਜੀ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ, ਮਤਲਬ ਭੈਣਾਂ ਭੈਣਾਂ ਨੇ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਪੰਜ ਤਿੰਨ ਦੋ ਹਜ਼ਾਰ ਤਿੰਨ ਦਾ ਡੇਟ ਆਫ ਬਰਥ ਹੈ ਜੀ। ਕੁੜੀ ਸੋਹਣੀ ਹੈ, ਦਸਤਾਰਧਾਰੀ ਹੈ, ਗੁਰਸਿੱਖ ਹੈ ਅਤੇ ਪਿਤਾ ਆਰਮੀ ਦੇ ਵਿੱਚ ਹਨ।
ਦਸਤਾਰਧਾਰੀ ਅਤੇ ਅੰਮ੍ਰਿਤਧਾਰੀ ਹੋਏਗੀ। ਮੁੰਡਾ ਗੁਰਸਿੱਖ ਅੰਮ੍ਰਿਤਧਾਰੀ ਹੋਵੇ, ਅਫਸਰ ਹੋਵੇ, ਬਿਜ਼ਨਸਮੈਨ ਹੋਵੇ ਜਾਂ ਪੱਚੀ ਤੋਂ ਤੀਹ ਕਿੱਲੇ ਜ਼ਮੀਨ ਹੋਵੇ, ਕੱਦ ਛੇ ਫੁੱਟ ਤੋਂ ਘੱਟ ਨਾ ਹੋਵੇ ਕਿਉਂਕਿ ਕੁੜੀ ਦਾ ਕੱਦ ਕਾਫੀ ਹੈ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ ਨਾਮ ਸਿੰਘ ਐਸ ਏ ਐਸ ਨਗਰ ਮੋਹਾਲੀ ਤੋਂ ਜਿਹੜਾ ਮੁੰਡਾ ਬਿਲੋਂਗ ਕਰਦਾ, B D S health care administration diploma Canada ਤੋਂ ਜਿਹੜਾ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਰਮਦਾਸੀਆ ਸਿੱਖ, ਗੋਤ ਜੁਲਾਹਾ, ਬਾਰਾਂ ਉੱਨੀ ਸੌ ਪਚਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਵਰਕ ਪਰਮਿਟ 'ਤੇ ਮੁੰਡਾ, dental assistant treatment coordinator in Canada ਦੇ ਵਿੱਚ ਇਹ ਮੁੰਡੇ ਦਾ ਕੰਮ ਹੈ ਜੀ, ਵਰਕ ਪਰਮਿਟ 'ਤੇ ਆ। ਡਾਕਟਰ ਕੁੜੀ ਨੂੰ ਪਹਿਲ ਹੈ ਜਾਂ ਕੋਈ ਹੋਰ ਵਧੀਆ ਕੰਮ ਦੇ ਉੱਤੇ ਜਿਹੜੀ ਕੁੜੀ ਹੋਵੇ, ਪਹਿਲ ਹੈ ਜਿਹੜੀ ਡਾਕਟਰ ਲਾਈਨ ਦੇ ਵਿੱਚ ਹੋਵੇ ਕੁੜੀ ਅਤੇ ਜਾਂ ਵਧੀਆ ਚੰਗਾ ਕੰਮ ਕਰਦੀ ਹੋਵੇ ਕੈਨੇਡਾ ਦੇ ਵਿੱਚ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਹੈ, ਨਾਮ ਸਿੰਘ, ਜ਼ਿਲ੍ਹਾ ਮੋਗਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, I T I electrical ਅਤੇ ਭੈਣ ਭੈਣਾਂ ਦੋ ਨੇ, ਭਰਾ ਕੋਈ ਨਹੀਂ, ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਡੇਟ ਡੇਟ ਆਫ ਬਰਥ ਉੱਨੀ ਸੌ ਅਠਾਸੀ ਦਾ ਜੀ ਮੁੰਡੇ ਦਾ। ਪੰਦਰਾਂ ਕਿੱਲੇ ਜ਼ਮੀਨ ਦੀ ਖੇਤੀ ਕਰਦੇ ਨੇ, ਪੌਣੇ ਤਿੰਨ ਤਿੰਨ ਕਿੱਲੇ ਜਿਹੜੇ ਘਰ ਦੀ ਜ਼ਮੀਨ ਆ, ਮੁੰਡਾ ਇਕੱਲਾ ਜੀ। ਕੁੜੀ ਘਰੇਲੂ ਜਾਂ ਐਨ ਆਰ ਆਈ ਹੋਵੇ, ਮੁੰਡਾ ਵੈਸ਼ਨੂੰ ਹੈ, ਕੁੜੀ ਦਾ ਪਰਿਵਾਰ ਵੀ ਵੈਸ਼ਨੂੰ ਹੀ ਚਾਹੀਦਾ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਰੋਪੜ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਨਾਨ ਮੈਡੀਕਲ ਨਾਲ ਕੀਤੀ ਹੋਈ ਹੈ, ਫਿਊਚਰ ਸਟੱਡੀ ਹੈ ਜਿਹੜੀ ਕੈਨੇਡਾ ਦੇ ਵਿੱਚ ਕੰਪਿਊਟਰ ਸਾਇੰਸ ਅਤੇ ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਉੱਨੀ ਸੌ ਛਿਆਨਵੇਂ ਦਾ ਜੀ। ਕੰਮ ਪੰਜ ਕਿੱਲੇ ਜ਼ਮੀਨ ਹੈ, ਕੈਨੇਡਾ ਦੇ ਵਿੱਚ ਮੁੰਡਾ ਪੀ ਆਰ ਹੈ। ਕੁੜੀ ਸੇਮ ਕਾਸਟ ਦੀ ਹੋਵੇ, ਵੈਲ ਐਜੂਕੇਟਡ ਹੋਵੇ, ਲਗਭਗ ਪੰਜ ਫੁੱਟ ਚਾਰ ਇੰਚ ਕੱਦ ਹੋਵੇ, ਕੈਨੇਡਾ ਜਾਂ ਪੰਜਾਬ ਤੋਂ ਹੋਵੇ। ਕੈਨੇਡਾ ਜਾਂ ਪੰਜਾਬ ਵਾਲੇ ਫੋਨ ਕਰਨ ਇਹਨਾਂ ਨੂੰ ਅਤੇ ਐਮ ਵੀ ਮਾਫ, ਮੈਰਿਜ ਬਿਊਰੋ ਵਾਲੇ ਵੀ ਮਾਫ, ਭਾਈ ਫੋਨ ਨਾ ਕਰਿਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਸਿਰਸਾ ਹਰਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਐਮ ਬੀ ਏ ਅੰਬਾਲਾ ਤੋਂ ਅਤੇ ਦੋ ਸਾਲ ਦੀ ਸਟੱਡੀ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਸਿਹਾਗ, ਵੀਹ ਇੱਕ ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਮੁੰਡਾ ਵਰਕ ਪਰਮਿਟ 'ਤੇ ਹੈ, ਪੀ ਆਰ ਦੀ ਫਾਈਲ ਲਗਾਈ ਹੋਈ ਹੈ। ਤੇਰਾਂ ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ ਅਤੇ ਚਾਰ ਕਨਾਲਾਂ, ਤੇਰਾਂ ਕਿੱਲੇ ਚਾਰ ਕਨਾਲਾਂ ਅਤੇ ਦੁਕਾਨਾਂ ਨੇ ਮੁੰਡੇ ਕੋਲ, ਉਹ ਕਿਰਾਏ 'ਤੇ ਦਿੱਤੀਆਂ ਹੋਈਆਂ ਨੇ ਅਤੇ ਭਰਾ ਭੈਣ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ। ਕੁੜੀ ਖਾਨਦਾਨੀ ਹੋਵੇ, ਸੋਹਣੀ ਹੋਵੇ, ਕੱਦ ਪੰਜ ਫੁੱਟ ਪੰਜ ਇੰਚ ਤੋਂ ਘੱਟ ਨਾ ਹੋਵੇ, ਚੰਗੀ ਪੜ੍ਹੀ ਲਿਖੀ, ਬੀ ਐਸ ਸਿੰਘ ਮਤਲਬ ਪੜ੍ਹਾਈ ਦੇ ਵਿੱਚ ਜਿਹੜੀ ਪਹਿਲ ਇਹਨਾਂ ਦੀ ਬੀ ਐਸ ਸਿੰਘ ਨਹਿਰ B S Singh S C nursing ਨੂੰ ਹੈ, ਚੰਗੀ ਪੜ੍ਹੀ ਲਿਖੀ ਹੋਵੇ, ਕੈਨੇਡਾ ਹੋਵੇ ਅਤੇ ਜੇ ਲੋਕਲ ਗੱਲ ਕਰੀਏ ਤਾਂ ਹਰਿਆਣਾ ਅਤੇ ਪੰਜਾਬ ਤੋਂ ਕਿਤੋਂ ਵੀ ਹੋਵੇ ਕੁੜੀ ਅਤੇ ਖਾਨਦਾਨੀ ਪਰਿਵਾਰ ਚਾਹੀਦਾ ਇਹਨਾਂ ਨੂੰ। ਪਿਤਾ ਕੋਲ ਦਸ ਤੋਂ ਪੰਦਰਾਂ ਕਿੱਲੇ ਜ਼ਮੀਨ ਹੋਵੇ ਕੁੜੀ ਦੇ ਪਰਿਵਾਰ ਕੋਲੇ, ਮਤਲਬ ਖਾਨਦਾਨੀ ਪਰਿਵਾਰ ਚਾਹੀਦਾ ਇਹਨਾਂ ਨੂੰ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਯੂਕੇ ਤੋਂ ਅਗਲਾ ਰਿਸ਼ਤਾ ਨਾਮ ਕੌਰ ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਪੀ ਐਚ ਡੀ ਇਨ ਫਾਰਮਾਕੋਲੋਜੀ ਅਤੇ ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ। ਇਹ ਕੁੜੀ ਵੀ ਇਕੱਲੀਆਂ ਭੈਣਾਂ ਨੇ ਜੀ, ਭੈਣ ਵਿਆਹੀ ਹੋਈ ਹੈ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਸੱਤ ਇੱਕ ਉੱਨੀ ਸੌ ਇਕਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੰਮ ਕੁੜੀ ਯੂਕੇ ਦੇ ਵਿੱਚ ਹੈ, ਰਿਸਰਚ ਸਾਇੰਟਿਸਟ ਸਕਿਲਡ ਵੀਜ਼ਾ ਕੈਟਾਗਰੀ ਤੇ ਜਿਹੜੀ ਕੁੜੀ ਗਈ ਹੋਈ ਹੈ ਉੱਥੇ। ਤੇ ਮੁੰਡਾ ਪੜ੍ਹਿਆ ਲਿਖਿਆ ਹੋਵੇ, ਵਧੀਆ ਸੁਭਾਅ ਦਾ ਹੋਵੇ, ਯੂਕੇ ਜਾਂ ਇੰਡੀਆ ਹੋਵੇ, ਇੰਡੀਆ ਹੈ ਤਾਂ ਯੂਕੇ ਜਾਣ ਲਈ ਤਿਆਰ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ plus two, I T diploma in diesel mechanic ਦਾ ਕੀਤਾ ਹੋਇਆ। ਭੈਣ ਇੱਕ ਮੈਰਿਡ ਹੈ, ਕੈਨੇਡਾ ਦੇ ਵਿੱਚ ਆ, ਭਰਾ ਇੱਕ ਮੈਰਿਡ ਹੈ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਬਾਈ ਨੌ ਉੱਨੀ ਸੌ ਚੁਰਾਨਵੇਂ ਦੀ ਹੈ ਜੀ। ਸੱਤ ਕਿੱਲੇ ਜ਼ਮੀਨ ਆ ਮੁੰਡੇ ਨੂੰ, ਇੱਕ ਭਰਾ ਹੈ, ਬਾਕੀ ਗੱਲ ਕਰ ਲਿਓ ਪਰਿਵਾਰ ਨਾਲ। ਤੇ ਦੋ ਇਅਰ ਦਾ ਜਿਹੜਾ ਐਕਸਪੀਰੀਅੰਸ ਹੈ ਮਰੂਤੀ ਸੁਜ਼ੂਕੀ ਦੇ ਵਿੱਚ, ਵਧੀਆ ਇਹਨਾਂ ਦਾ ਕੰਮ ਦਾ ਦੋ ਸਾਲ ਦਾ ਐਕਸਪੀਰੀਅੰਸ, ਸੱਤ ਕਿੱਲੇ ਜ਼ਮੀਨ ਹੈ। ਕੁੜੀ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਹੋਵੇ, ਬੀਐਸਸੀ ਨਰਸਿੰਗ ਨੂੰ ਪਹਿਲਾ, ਮੰਗ ਕੋਈ ਨਹੀਂ। ਮੋਗਾ, ਫਰੀਦਕੋਟ, ਬਾਘਾ ਪੁਰਾਣਾ, ਕੋਟਕਪੂਰਾ ਇਹ ਏਰੀਏ ਨੂੰ ਭਾਈ ਪਹਿਲਾ, ਇੱਥੋਂ ਦੇ ਏਰੀਏ ਦੇ ਨਾਲ ਫੋਨ ਕਰਿਓ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਰੈੱਡ ਪੱਟੀ 'ਚ ਦਿੱਤੇ ਹੋਏ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਨਿਊਜ਼ੀਲੈਂਡ ਤੋਂ। ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ ਜੀ, ਡਿਪਲੋਮਾ ਇਨ ਹਸਪੀਟਲ ਨਿਊਜ਼ੀਲੈਂਡ ਤੋਂ ਕੀਤਾ ਹੋਇਆ। ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ ਛੇ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ, ਗੋਤ ਰੰਗੀ, ਨੌ ਨੌ ਉੱਨੀ ਸੌ ਪਚਾਨਵੇਂ ਦਾ ਡੇਟ ਆਫ ਬਰਥ ਹੈ ਜੀ। ਦਸ ਕਿੱਲੇ ਜ਼ਮੀਨ ਹੈ, ਨਿਊਜ਼ੀਲੈਂਡ ਦੇ ਵਿੱਚ ਮੁੰਡਾ ਪੀ ਆਰ ਹੈ। ਰਿਸ਼ਤਾ ਕੁੜੀ ਦਾ ਕੱਦ ਘੱਟੋ ਘੱਟ ਪੰਜ ਫੁੱਟ ਛੇ ਇੰਚ ਹੋਵੇ, ਮਾਲਵਾ ਏਰੀਏ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਤੋਂ। ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਬੀ ਏ ਤੇ I T I course ਜਿਹੜਾ ਕੀਤਾ ਹੋਇਆ ਮੁੰਡੇ ਨੇ, ਤੇ ਭੈਣਾਂ ਦੋ ਨੇ, ਭਰਾ ਇੱਕ ਆ, ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਡੇਟ ਆਫ ਬਰਥ ਦੋ ਅੱਠ ਉੱਨੀ ਸੌ ਤਰਾਨਵੇਂ ਦਾ ਜੀ। ਕੰਮ ਕੈਨੇਡਾ ਦੇ ਵਿੱਚ ਮੁੰਡਾ ਪੀ ਆਰ ਹੈ, ਬਾਈ ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ, ਭਰਾ ਇੱਕ ਹੈ, ਬਾਕੀ ਪਰਿਵਾਰ ਨਾਲ ਗੱਲ ਕਰ ਲਿਓ। ਬਾਈ ਕਿੱਲੇ ਜ਼ਮੀਨ ਤੇ ਕੈਨੇਡਾ ਦੇ ਵਿੱਚ ਪੀ ਆਰ ਹੈ। ਕੁੜੀ ਪੜ੍ਹੀ ਲਿਖੀ ਵਧੀਆ ਸੁਭਾਅ ਦੀ ਹੋਵੇ, ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਜਾਂ ਪੀ ਆਰ ਹੋਵੇ, ਇੰਡੀਆ ਤੋਂ ਵਿਚਾਰ ਅਧੀਨ ਆ ਮੁੰਡਾ, ਡਿਵੋਰਸ ਦਾ ਆਲ ਕਲੀਅਰ ਹੈ ਜਿਹੜਾ ਪਹਿਲਾਂ ਡਿਵੋਰਸ ਦਾ। ਲਾਲ ਪੱਟੀ ਦੇ ਵਿੱਚ ਕੁੜੀ ਦੇ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਤੋਂ। ਨਾਮ ਸਿੰਘ, ਜ਼ਿਲ੍ਹਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਏ I T I ਕੀਤੀ ਹੋਈ ਹੈ। ਭੈਣਾਂ ਚਾਰ ਨੇ, ਦੋ ਕੈਨੇਡਾ, ਦੋ ਇੰਡੀਆ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਬਾਂਦਰ, ਡੇਟ ਇੱਕੀ ਅੱਠ ਉੱਨੀ ਸੌ ਨੜਿਨਵੇਂ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਮੁੰਡਾ ਪੀ ਆਰ ਹੈ, ਗਿਆਰਾਂ ਕਿੱਲੇ ਜ਼ਮੀਨ ਹੈ, ਵੈਸ਼ਨੂੰ ਪਰਿਵਾਰ ਹੈ, ਇਕੱਲਾ ਮੁੰਡਾ, ਗਿਆਰਾਂ ਕਿੱਲੇ ਜ਼ਮੀਨ ਹੈ, ਕੈਨੇਡਾ 'ਚ ਪੀ ਆਰ ਹੈ। ਕੁੜੀ ਸੋਹਣੀ ਤੇ ਪੜ੍ਹੀ ਲਿਖੀ ਹੋਵੇ, ਕੱਦ ਪੰਜ ਫੁੱਟ ਪੰਜ ਇੰਚ ਹੋਵੇ, ਜੱਟ ਮਤਲਬ ਜੱਟ ਸਿੱਖ ਹੋਵੇ, ਤੇ ਮੁੰਡਾ ਪੱਕਾ ਕੈਨੇਡਾ ਨਹੀਂ ਰਹਿਣਾ ਚਾਹੁੰਦਾ, ਫੋਨ ਉਹੀ ਕਰਨ ਜੋ ਇੰਡੀਆ ਦਾ ਰਿਸ਼ਤਾ ਕਰਨਾ ਚਾਹੁੰਦੇ ਹੋਣ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਤੋਂ। ਅਗਲਾ ਰਿਸ਼ਤਾ ਨਾਮ ਕੌਰ, ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਬੀਐਸਸੀ ਨਰਸਿੰਗ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਆਸਟ੍ਰੇਲੀਆ ਦੇ ਵਿੱਚ ਪੀ ਆਰ ਹੈ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਖੰਗੂੜਾ ਗੋਤ ਹੈ ਜੀ। ਸਤਾਰਾਂ ਬਾਰਾਂ ਉੱਨੀ ਸੌ ਤਰਾਨਵੇਂ ਦਾ ਕੁੜੀ ਦਾ ਡੇਟ ਆਫ ਬਰਥ ਹੈ। ਕੰਮ ਕੈਨੇਡਾ ਦੇ ਵਿੱਚ ਕੁੜੀ ਸਿਟੀਜ਼ਨ ਹੈ, ਆਰ ਐਨ ਰਜਿਸਟਰਡ ਨਰਸ ਹੈ ਹਸਪੀਟਲ ਦੇ ਵਿੱਚ। ਫੋਨ ਸਿਰਫ ਕੈਨੇਡਾ ਪੀ ਆਰ ਵਾਲੇ ਹੀ ਕਰਨ, ਨੋ ਟਰੱਕ ਡਰਾਈਵਰ, ਇੱਕ ਟਰੱਕ ਡਰਾਈਵਰ ਵਾਲੇ ਭਾਈ ਫੋਨ ਨਾ ਕਰਨ ਤੇ ਸਿਰਫ ਕੈਨੇਡਾ ਪੀ ਆਰ ਵਾਲੇ ਹੀ ਫੋਨ ਇਹਨਾਂ ਨੂੰ ਕਰਨ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ B C A computer degree ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ, ਕੱਦ ਛੇ ਫੁੱਟ, ਕਾਸਟ ਰਾਮਗੜੀਆ ਸਿੱਖ, ਗੋਤ ਖੋਖਰ ਭਾਈ ਕੇ, ਇਕੱਤੀ ਸੱਤ ਉੱਨੀ ਸੌ ਬਾਨਵੇਂ ਦਾ ਡੇਟ ਆਫ ਬਰਥ ਹੈ ਜੀ। ਇਲੈਕਟ੍ਰੋਨਿਕਸ ਦਾ ਜਿਹੜੀ ਸ਼ੋਪ ਹੈ, A C, filter, geyser, washing machine, C C T V camera, ਮਤਲਬ ਇਹ ਸਾਰੇ ਕਾਹੇ ਦੇ ਰਿਪੇਅਰ ਅਤੇ ਸਰਵਿਸ ਦਾ ਮੁੰਡੇ ਦਾ ਕੰਮ ਹੈ ਅਤੇ ਦੋ ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ ਅਤੇ ਕੁੜੀ ਗ੍ਰੈਜੂਏਟਡ ਹੋਵੇ, ਪੜ੍ਹੀ ਲਿਖੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਆਸਟ੍ਰੇਲੀਆ ਤੋਂ ਜੀ ਅਗਲਾ ਰਿਸ਼ਤਾ, ਨਾਮ ਕੌਰ, ਜ਼ਿਲ੍ਹਾ ਬਰਨਾਲਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਪਲੱਸ ਟੂ ਮੈਡੀਕਲ ਨਾਲ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਆਸਟ੍ਰੇਲੀਆ ਸਟੱਡੀ ਵੀਜ਼ਾ ਤੇ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗਿਆਰਾਂ ਦੋ ਹਜ਼ਾਰ ਇੱਕ ਦਾ ਡੇਟ ਆਫ ਬਰਥ ਹੈ ਜੀ। ਆਸਟ੍ਰੇਲੀਆ ਦੇ ਵਿੱਚ ਆ ਮੁੰਡਾ, ਆ ਸੋਰੀ ਕੁੜੀ, ਅਤੇ ਸਟੱਡੀ ਕੁਕਰੀ ਅਤੇ ਫਾਦਰ ਜੀ ਜਿਹੜੇ ਆਰਮੀ ਦੇ ਵਿੱਚੋਂ, ਇੰਡੀਅਨ ਆਰਮੀ ਦੇ ਵਿੱਚੋਂ ਰਿਟਾਇਰਡ ਨੇ। ਕੁੜੀ ਆਸਟ੍ਰੇਲੀਆ ਦੇ ਵਿੱਚ ਹੈ ਜੀ। ਮੁੰਡਾ ਪੀ ਆਰ ਹੋਵੇ, ਕੱਦ ਛੇ ਫੁੱਟ ਤੋਂ ਘੱਟ ਨਾ ਹੋਵੇ, ਵਧੀਆ ਪਰਿਵਾਰ ਤੋਂ ਜਿਹੜਾ ਇਹਨਾਂ ਨੂੰ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਕੌਰ, ਸ੍ਰੀ ਮੁਕਤਸਰ ਸਾਹਿਬ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਮਾਸਟਰ ਇਨ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਉੱਨੀ ਸੌ ਨੜਿਨਵੇਂ, health care in Vancouver Canada ਤੋਂ ਕੁੜੀ ਨੇ ਜਿਹੜਾ ਪੜ੍ਹਾਈ ਕੀ, ਸੋਰੀ ਕੰਮ ਕਰਦੀ ਹੈ health care in Vancouver Canada ਦੇ ਵਿੱਚ, ਮਾਸਟਰ ਡਿਗਰੀ ਕੈਨੇਡਾ ਤੋਂ ਇਹ ਪੜ੍ਹਾਈ ਕੀਤੀ ਹੋਈ ਹੈ। ਮੁੰਡਾ ਕੈਨੇਡਾ ਦੇ ਵਿੱਚ ਪੀ ਆਰ ਜਾਂ ਆਸਟ੍ਰੇਲੀਆ ਦੇ ਵਿੱਚ ਪੀ ਆਰ ਜਾਂ ਯੂ ਐਸ ਏ, ਤਿੰਨੇ ਕੰਟਰੀਆਂ ਦੇ ਵਿੱਚੋਂ ਕਿਸੇ ਤੋਂ ਵੀ ਮੁੰਡਾ ਚ ਹੋਵੇ ਅਤੇ ਪੀ ਆਰ ਹੋਵੇ, ਪੰਦਰਾਂ ਤੋਂ ਵੀਹ ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੋਵੇ ਜਾਂ ਮੁੰਡਾ ਜਿਹੜਾ ਇੰਡੀਆ ਦੇ ਵਿੱਚ ਗੌਰਮੈਂਟ ਜੋਬ 'ਤੇ ਜਾਂ ਬਿਜ਼ਨਸ ਕਰਦਾ ਹੋਵੇ ਅਤੇ ਐਮ ਵੀ ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਇਹਨਾਂ ਨੂੰ ਨਾ ਕਰਿਓ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਬਟਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਭੈਣਾਂ ਦੋ ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋ ਗੋਤ ਗੁਰਾਇਆ, ਤਿੰਨ ਤਿੰਨ ਦੋ ਹਜ਼ਾਰ ਦਾ ਡੇਟ ਆਫ ਬਰਥ ਹੈ ਜੀ। ਕੰਮ ਗੌਰਮੈਂਟ ਜੋਬ 'ਤੇ ਹੈ ਮੁੰਡਾ, ਦਸ ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ ਜੀ, ਇਕੱਲਾ ਮੁੰਡਾ ਜੀ, ਦਸ ਕਿੱਲੇ ਜ਼ਮੀਨ ਆਉਂਦੀ ਹੈ, ਗੌਰਮੈਂਟ ਜੋਬ 'ਤੇ ਹੈ ਮੁੰਡਾ। ਕੁੜੀ ਉਮਰ ਕੁੜੀ ਦੀ ਉਮਰ ਸਤਾਈ ਤੋਂ ਅਠਾਈ ਸਾਲ, ਕੱਦ ਪੰਜ ਫੁੱਟ ਸੱਤ ਇੰਚ ਤੋਂ ਅੱਠ ਇੰਚ ਅਤੇ ਵਧੀਆ ਸਟੱਡੀ ਕਰੀ ਹੋਵੇ ਕੁੜੀ ਨੇ, ਗੌਰਮੈਂਟ ਜੋਬ 'ਤੇ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਗੁਰਦਾਸਪੁਰ, ਬਟਾਲਾ, ਅੰਮ੍ਰਿਤਸਰ ਸਾਹਿਬ, ਮਤਲਬ ਨੇੜੇ ਵਾਲੇ ਇਹਨਾਂ ਨੂੰ ਫੋਨ ਕਰਨ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ B S C in hospitality hotel management ਦੀ ਜਿਹੜੀ ਮੁੰਡੇ ਨੇ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਨਿਊਜ਼ੀਲੈਂਡ ਹੈ। ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਰਾਮਗੜੀਆ, ਗੋਤ ਮੂਧੜ, ਡੇਟ ਆਫ ਬਰਥ ਸੱਤ ਅੱਠ ਉੱਨੀ ਸੌ ਤਰਾਨਵੇਂ ਦਾ ਜੀ। ਕਲੱਬ ਮੈਨੇਜਰ ਇਨ ਲੁਧਿਆਣਾ ਦੇ ਵਿੱਚ ਕਲੱਬ ਮੈਨੇਜਰ ਜੀ ਮੁੰਡਾ। ਕੁੜੀ ਸੋਹਣੀ, ਘਰੇਲੂ ਅਤੇ ਕੱਦ ਪੰਜ ਫੁੱਟ ਦੋ ਇੰਚ ਤੋਂ ਪੰਜ ਇੰਚ ਹੋਵੇ ਜੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਹੈ ਜੀ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ।
ਇੱਕੀ ਮਿੰਟ ਵੀਹ ਮਿੰਟ ਹੋ ਗਏ ਆਪਣੀ ਵੀਡੀਓ ਚੱਲੀ ਜਾਂਦੇ ਨੂੰ। ਅੱਜ ਕੁੜੀਆਂ ਦੇ ਰਿਸ਼ਤੇ ਵੀ ਕਾਫੀ ਨੇ, ਧਿਆਨ ਨਾਲ ਰਿਸ਼ਤੇ ਜੋੜਿਓ, ਮੁੰਡਿਆਂ ਦੇ ਰਿਸ਼ਤੇ ਵੀ ਅਤੇ ਕੁੜੀਆਂ ਦੇ ਰਿਸ਼ਤੇ ਵੀ। ਅਤੇ ਮੇਨ ਜਿਹੜੀ ਮੈਂ ਗੱਲ ਕਹਿ ਰਿਹਾ ਵੀ ਇੱਕੀ ਮਿੰਟ ਹੋ ਗਏ ਆਪਣੇ ਪ੍ਰੋਗਰਾਮ ਚੱਲੀ ਜਾਂਦੇ ਨੂੰ। ਜਿਨ੍ਹਾਂ ਨੇ ਵੀਡੀਓ ਛੱਡ ਕੇ ਜਾਣੀ ਹੁੰਦੀ ਉਹ ਪਹਿਲੀ ਇੱਕ ਅੱਧਾ ਮਿੰਟ ਦੇਖਦੇ ਆ, ਉਸ ਤੋਂ ਬਾਅਦ ਚਲੇ ਜਾਂਦੇ। ਜਿਹੜੇ ਤੁਸੀਂ ਇੱਕੀ ਮਿੰਟ ਤੱਕ ਆਪਣੀ ਵੀਡੀਓ ਨੂੰ ਦੇਖਦੇ ਹੋ ਤਾਂ ਇਹਦਾ ਮਤਲਬ ਤੁਸੀਂ ਆਪਣੀ ਵੀਡੀਓ ਨੂੰ ਪਿਆਰ ਕਰਦੇ ਹੋ ਅਤੇ ਪਹਿਲਾਂ ਵੀ ਤੁਸੀਂ ਦੇਖਦੇ ਹੋ। ਸੋ ਆਪਣੇ ਪਿੰਡ ਦਾ, ਆਪਣੇ ਸ਼ਹਿਰ ਦਾ, ਆਪਣੀ ਕੰਟਰੀ ਦਾ ਨਾਮ ਜ਼ਰੂਰ ਲਿਖੋ ਜੀ ਕਮੈਂਟਾਂ ਦੇ ਵਿੱਚ। ਇਹਦੇ ਉੱਤੇ ਮੈਂ ਵੈਰੀਫਿਕੇਸ਼ਨ ਦੇ ਤੌਰ 'ਤੇ ਇੱਕ ਚੈੱਕ ਕਰਾਂਗਾ ਕਿ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ ਤੁਹਾਡੇ ਕਮੈਂਟ ਪੜ੍ਹ ਕੇ। ਸੋ ਬੇਨਤੀ ਹੈ ਇਹ, ਅਤੇ ਲਾਈਕ ਵੀ ਕਰ ਦਿਓ ਵੀਡੀਓ ਨੂੰ। ਅਤੇ ਭੈਣ ਕੁੜੀ ਦੀ ਇੱਕ ਕੈਨੇਡਾ, ਭਰਾ ਇੱਕ ਕੈਨੇਡਾ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ ਉੱਨੀ ਸੌ ਅਠਾਨਵੇਂ ਦਾ ਜੀ। ਅਤੇ ਕੁੜੀ ਨੇ ਪੜ੍ਹਾਈ ਵਧੀਆ ਡਿਗਰੀ ਕੀਤੀਆਂ ਹੋਈਆਂ ਨੇ, ਬੀ ਐਸ ਸੀ ਨਾਨ ਮੈਡੀਕਲ ਨਾਲ, ਬਾਕੀ ਦੋ ਸਾਲ ਦੀ ਇਹ ਕੀਤੀ ਹੋਈ ਹੈ ਨਾ ਐਂਟਰਪ੍ਰੀਨਿਓਰ ਮੈਨੇਜਮੈਂਟ ਦੀ ਇੱਕ ਸਾਲ ਦੀ, ਔਰਗਨਾਈਜੇਸ਼ਨ ਮੰਨ ਕੇ ਚਲੋ ਮੈਨੇਜਮੈਂਟ ਦਾ ਇੱਕ ਸਾਲ ਦਾ। ਨਾਓ ਸਟੱਡੀ ਜਿਹੜੀ ਕੁੜੀ ਕਰ ਰਹੀ ਹੈ ਤਿੰਨ ਸਾਲ ਤੋਂ ਪੀ ਜੀ ਡਬਲਯੂ ਪੀ ਇਹ ਕੁੜੀ ਪੜ੍ਹਾਈ ਕਰ ਰਹੀ ਹੈ। ਅਤੇ ਕੰਮ ਆ ਜਿਹੜੀ ਕੁੜੀ ਕੈਨੇਡਾ ਦੇ ਵਿੱਚ ਹੈ, ਮੁੰਡਾ ਕੈਨੇਡਾ ਦੇ ਵਿੱਚ ਵਰਕ ਪਰਮਿਟ 'ਤੇ ਜਾਂ ਪੀ ਆਰ ਹੋਵੇ, ਸੱਤ ਤੋਂ ਅੱਠ ਕਿੱਲੇ ਮੁੰਡੇ ਨੂੰ ਜ਼ਮੀਨ ਹੋਵੇ, ਵੈਸ਼ਨੂੰ ਪਰਿਵਾਰ ਨੂੰ ਜਿਹੜੀ ਭਾਈ ਪਹਿਲ ਹੈ। ਅਤੇ ਬਾਕੀ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਲਾਲ ਪੱਟੀ ਦੇ ਵਿੱਚ ਦਿੱਤੇ ਹੋਏ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜਰਮਨੀ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਅੰਬਾਲਾ ਹਰਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਐਮ ਐਸ ਇਨ ਇੰਜੀਨੀਅਰ ਦੀ ਜਰਮਨੀ ਤੋਂ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਜਰਮਨੀ ਦੇ ਵਿੱਚ ਆ, ਭਰਾ ਕੋਈ ਨਹੀਂ, ਕੱਦ ਆ ਜਿਹੜਾ ਛੇ ਫੁੱਟ ਇੱਕ ਇੰਚ, ਕਾਸਟ ਜੱਟ ਸਿੱਖ, ਗੋਤ ਸ਼ੇਰਗਿੱਲ, ਡੇਟ ਆਫ ਬਰਥ ਤਿੰਨ ਗਿਆਰਾਂ ਉੱਨੀ ਸੌ ਪਚਾਨਵੇਂ ਦੀ ਹੈ ਜੀ। ਸੋਫਟਵੇਅਰ ਇੰਜੀਨੀਅਰ ਐਨ ਜਰਮਨੀ ਦੇ ਵਿੱਚ ਪੀ ਆਰ ਆ ਮੁੰਡਾ, ਦਸ ਕਿੱਲੇ ਜ਼ਮੀਨ ਆ ਜੀ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਦਸ ਕਿੱਲੇ ਜ਼ਮੀਨ ਆ, ਜਰਮਨੀ ਦੇ ਵਿੱਚ ਪੀ ਆਰ ਆ ਅਤੇ ਪੋਲਟਰੀ ਫਾਰਮ ਦਾ ਬਿਜ਼ਨਸ ਹੈ ਇੱਧਰ ਇੰਡੀਆ ਦੇ ਵਿੱਚ। ਰਿਸ਼ਤਾ ਇਹਨਾਂ ਨੂੰ ਚਾਹੀਦਾ ਕੁੜੀ ਜਰਮਨੀ ਤੋਂ ਸੈਟਲਡ ਹੋਣ ਦੀ ਚਾਹਵਾਨ ਹੋਵੇ ਜਰਮਨੀ ਦੇ ਵਿੱਚ, ਜਾਂ ਜਰਮਨੀ ਦੇ ਵਿੱਚ ਪਹਿਲਾਂ ਤੋਂ ਹੀ ਸੈਟਲਡ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਸਕੂਲਿੰਗ ਦੂਨ ਇੰਟਰਨੈਸ਼ਨਲ ਤੋਂ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਆਸਟ੍ਰੇਲੀਆ ਸਿਟੀਜ਼ਨ ਹੈ, ਭਰਾ ਕੋਈ ਨਹੀਂ, ਕੱਦ ਛੇ ਫੁੱਟ ਤੋਂ ਪਲੱਸ ਹੈ ਜੀ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਵੀਹ ਚਾਰ ਦੋ ਹਜ਼ਾਰ ਦੋ ਦਾ ਜੀ। ਵੀਹ ਕਿੱਲੇ ਮੁੰਡੇ ਨੂੰ ਜ਼ਮੀਨ ਆ, ਕਿਉਂਕਿ ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਵੀਹ ਕਿੱਲੇ ਜ਼ਮੀਨ ਹੈ ਅਤੇ ਆਸਟ੍ਰੇਲੀਆ ਤੋਂ ਦੋ ਸਾਲ ਤੋਂ ਟਰੱਕ ਡਰਾਈਵਰ ਦਾ ਜਿਹੜਾ ਉੱਥੇ ਕੰਮ ਕਰਦਾ ਮੁੰਡਾ, ਮਤਲਬ ਵਧੀਆ ਰਿਸ਼ਤਾ ਹੈ। ਲਾਲ ਪ ਕੁੜੀ ਆਸਟ੍ਰੇਲੀਆ ਹੋਵੇ ਭਾਈ, ਇਹਨਾਂ ਦੀ ਡਿਮਾਂਡ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਇੱਕ ਰਿਸ਼ ਜਿਹੜਾ ਨੰਬਰ ਆ ਬਾਹਰਲਾ ਅਤੇ ਇੱਕ ਇੰਡੀਅਨ। ਮੈਂ ਪਹਿਲਾਂ ਵੀ ਕਿਹਾ ਜੀ, ਬਾਹਰਲੇ ਨੰਬਰਾਂ 'ਤੇ ਜ਼ਿਆਦਾਤਰ ਵਟਸਐਪ ਚੱਲਦਾ ਹੁੰਦਾ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਅੱਜ ਦੇ ਜਿਹੜੇ ਇਹ ਰਿਸ਼ਤੇ ਸੀ ਸਾਰੇ ਪਰਿਵਾਰ ਦੇ ਨੰਬਰਾਂ ਸਮੇਤ ਸੀ ਅਤੇ ਜਿੰਨੀਆਂ ਵੀ ਆਪਾਂ ਲਿਸਟਾਂ ਪਾਈਆਂ ਹੋਈਆਂ ਨੇ ਪਰਿਵਾਰ ਦੇ ਨੰਬਰਾਂ ਸਮੇਤ ਪਾਈਆਂ ਹੋਈਆਂ, ਡਾਇਰੈਕਟ ਤੁਸੀਂ ਪਰਿਵਾਰਾਂ ਨਾਲ ਗੱਲਬਾਤ ਕਰ ਸਕਦੇ ਹੋ। ਅਤੇ ਲਾਸਟ 'ਤੇ ਮੈਂ ਇੱਕ ਗੱਲ ਕਹਿਣਾ ਚਾਹਾਂਗਾ ਜੀ, ਜਿੰਨੇ ਜਿਹੜੇ ਭੈਣ ਭਰਾ ਰਿਸ਼ਤਿਆਂ ਦੀ ਐਡ ਪਵਾਉਂਦੇ ਨੇ, ਹੱਥ ਜੋੜ ਕੇ ਬੇਨਤੀ ਹੈ, ਹਾਂ ਜੋੜ ਵੀ ਦਿੰਦਾ ਹੱਥ, ਸਾਡਾ ਮੁੰਡਾ ਜਾਂ ਸਾਡੀ ਕੁੜੀ ਆਹ ਫਲਾਨੇ ਕਾਲਜ, ਓਨੀਆਂ ਕੁੜੀ ਨੇ ਡਿਗਰੀਆਂ ਨਹੀਂ ਕੀਤੀਆਂ ਹੁੰਦੀਆਂ ਜਿੰਨੇ ਉਹਦੇ ਕਾਲਜਾਂ ਦੇ ਨਾਂ ਲਿਖ ਦਿੰਦੇ ਹੋ। ਪੜ੍ਹਾਈ ਦੇ ਵਿੱਚ ਸਿਰਫ ਸਾਨੂੰ ਪੜ੍ਹਾਈ ਚਾਹੀਦੀ ਹੈ ਮੇਨ, ਮਤਲਬ ਲਾਸਟ ਡਿਗਰੀ ਵੀ ਆਹ ਮੇਨ ਡਿਗਰੀ ਕੀਤੀ ਹੋਈ ਹੈ। ਦੂਸਰੀ ਗੱਲ, ਸਾਡੇ ਨਾਨਕਿਆਂ ਦਾ ਗੋਤ ਆਹ, ਸਾਡੇ ਫਲਾਨੇ ਦਾ ਗੋਤ ਆਹ, ਧਮਕੜਾ, ਇਹ ਚੀਜ਼, ਕਿਉਂਕਿ ਐਡ ਇੱਕ ਲੋਕਾਂ ਤੱਕ ਗੱਲ ਪਹੁੰਚਾਉਣ ਦਾ ਜ਼ਰੀਆ। ਇਹਦੇ ਵਿੱਚ ਇਹ ਨਹੀਂ ਹੈਗਾ ਵੀ ਤੁਸੀਂ ਆਂਢ ਗੁਆਂਢ ਨੂੰ ਵਿੱਚ ਹੀ ਚੱਕ ਲਓ, ਸਾਡੇ ਦਸ ਘਰ ਇੱਧਰ ਆ, ਦਸ ਇੱਧਰ, ਇੱਦਾਂ ਨਹੀਂ ਜੀ। ਦਸ ਪੁਆਇੰਟ ਲਿਖੇ ਆ। ਹੱਥ ਜੋੜ ਕੇ ਮੈਂ ਫਿਰ ਹੱਥ ਜੋੜਦਾ, ਅੱਜ ਕੱਲ੍ਹ ਜੋ ਦਿੱਕਤ ਆ ਰਹੀ ਹੈ, ਪਤਾ ਨਹੀਂ ਐਡਾ ਐਡਾ ਦਾ ਲੇਖ ਬਣਾ ਕੇ ਲਿਖ ਦਿੰਦੇ, ਉਹ ਫਿਰ ਗੱਲ ਵਧੀਆ ਨਹੀਂ ਲੱਗਦੀ ਅਤੇ ਨਾ ਹੀ ਉਹ ਐਡਾ ਵੱਡਾ ਡਾਟਾ ਜਿਹੜਾ ਇਹਦੇ ਵਿੱਚ ਆਪਾਂ ਐਡ ਦੇ ਵਿੱਚ ਪਾ ਸਕਦੇ ਹਾਂ। ਹੱਥ ਜੋੜ ਕੇ ਬੇਨਤੀ ਹੈ, ਜਿਨ੍ਹਾਂ ਨੇ ਵੀ ਐਡ ਪਵਾਉਣੀ ਹੈ, ਸਾਨੂੰ ਕੋਈ ਵੀ ਮੁੰਡੇ ਜਾਂ ਕੁੜੀ ਦੀ ਫੋਟੋ ਜਾਂ ਘਰ ਦੀ ਫੋਟੋ ਕੁਛ ਨਹੀਂ ਭੇਜਣਾ, ਕੁਛ ਵੀ ਨਹੀਂ ਭੇਜਣਾ, ਸਿਰਫ ਔਰ ਸਿਰਫ ਹੈਲੋ ਲਿਖ ਕੇ ਭੇਜਣੀ ਹੈ। ਹੈਲੋ ਤੋਂ ਬਾਅਦ ਸਾਡੀ ਟੀਮ ਤੁਹਾਨੂੰ ਇੱਕ ਪ੍ਰੋਸੈਸ ਭੇਜੇਗੀ। ਹੁਣ ਮੈਂ ਗੱਲ ਨੂੰ ਧਿਆਨ ਨਾਲ ਸਮਝ ਲਓ ਵੀਰੇ, ਮੈਂ ਜੋ ਵੀ ਕਹਿ ਰਿਹਾ, ਜੋ ਵੀ ਸੁਣ ਰਿਹਾ ਮੇਰੀ ਗੱਲ ਨੂੰ, ਉਹਨੂੰ ਪ੍ਰੋਸੈਸ ਨੂੰ ਧਿਆਨ ਨਾਲ ਪੜ੍ਹਨਾ ਜੀ। ਉਹਦੇ ਵਿੱਚ ਦਸ ਪੁਆਇੰਟ ਲਿਖੇ ਹੋਏ ਨੇ। ਏਕਾ ਪਾ ਕੇ ਨਾਮ ਪੁੱਛਿਆ ਤਾਂ ਤੁਸੀਂ ਵੀ ਏਕਾ ਪਾ ਕੇ ਨਾਮ ਲਿਖਣਾ, ਦੂਆ ਪਾ ਕੇ, ਮੈਂ ਦੇਸੀ ਭਾਸ਼ਾ 'ਚ ਦੱਸ ਰਿਹਾ ਬਿਲਕੁਲ, ਦੂਆ ਪਾ ਕੇ ਪੜ੍ਹਾਈ ਪੁੱਛੀ ਹੈ, ਪਤਾ ਪੁੱਛਿਆ, ਉਸ ਤਰ੍ਹਾਂ ਹੀ ਮਤਲਬ ਕਿ ਦਸ ਪੁਆਇੰਟ ਭੇਜਣੇ ਆ। ਅਤੇ ਕਿੰਨੇ ਵਾਰ ਐਡ ਪੈਂਦੀ ਹੈ ਇੱਕ ਫੀਸ ਦੇ ਉੱਪਰ, ਐਡ ਕਦੇ ਵੀ ਡਿਲੀਟ ਨਹੀਂ ਹੁੰਦੀ। ਹਰ ਚੀਜ਼ ਪ੍ਰੋਸੈਸ ਵਿੱਚ ਲਿਖੀ ਹੋਈ ਹੈ। ਜੋ ਮੈਥੋਂ ਤੁਸੀਂ ਸਵਾਲ ਕਰਨਾ ਚਾਹੋਗੇ, ਉਹ ਪ੍ਰੋਸੈਸ ਦੇ ਵਿੱਚ ਤੁਹਾਡੇ ਹਰ ਇੱਕ ਸਵਾਲ ਦਾ ਜਵਾਬ ਦਿੱਤਾ ਹੋਇਆ, ਅਤੇ ਉਹਨੂੰ ਧਿਆ ਧਿਆਨ ਨਾਲ ਪੜ੍ਹ ਕੇ ਸਮਝ ਕੇ ਫਿਰ ਐਡ ਪਵਾਉਣੀ ਹੈ ਜੀ। ਇਹ ਚੀਜ਼ ਦੀ ਮੇਰੇ ਵੱਲੋਂ ਇਸ ਪ੍ਰੋਗਰਾਮ ਦੇ ਵਿੱਚ ਬੇਨਤੀ ਹੈ। ਸੋ ਹਰ ਐਤਵਾਰ ਨੂੰ ਆਪਾਂ ਸ਼ਾਮ ਅੱਠ ਵਜੇ ਇਹ ਪ੍ਰੋਗਰਾਮ ਆ ਜਿਹੜਾ ਅਪਲੋਡ ਕਰਦੇ ਹਾਂ, ਅਤੇ ਜਿੰਨਾ ਤੱਕ ਜਿਹੜੇ ਭੈਣ ਭਰਾਵਾਂ ਤੱਕ, ਮੈਂ ਪਹਿਲਾਂ ਵੀ ਸਟਾਰਟ ਕਰਨ ਵੇਲੇ ਕਿਹਾ ਸੀਗਾ, ਜੇ ਰਿਸ਼ਤੇ ਦੀ ਗੱਲ ਚਲਾਉਂਗੇ ਤਾਂ ਤੁਹਾਡਾ ਰਿਸ਼ਤਾ ਕੰਪਲੀਟ ਹੋਏਗਾ। ਜੇ ਆਪਾਂ ਰਿਸ਼ਤੇ ਦੇਖ ਕੇ ਛੱਡ ਦਿਆਂਗੇ, ਗੱਲ ਹੀ ਨਹੀਂ ਕਰਾਂਗੇ, ਸੰਗਦੇ ਹੀ ਰਹਿੰਦੇ ਆ ਵਿੱਚ ਤਾਂ ਫੋਨ ਹੀ ਨਹੀਂ ਲਾਉਂਦੇ, ਹੈ ਨਾ, ਇੱਦਾਂ ਨਹੀਂ ਹੁੰਦਾ। ਅਤੇ ਬਾਕੀ ਤੁਹਾਡੇ ਰਿਸ਼ਤੇਦਾਰ, ਯਾਰ ਦੋਸਤ, ਸਾਕ ਸੰਬੰਧੀ ਤੱਕ, ਜਿੱਥੋਂ ਤੱਕ ਤੁਹਾਨੂੰ ਲੱਗਦਾ ਵੀ ਆਹ ਰਿਸ਼ਤਾ ਉਹਨਾਂ ਦੇ ਨਾਲ ਦਾ ਮੈਚ ਖਾਂਦਾ, ਅਤੇ ਉੱਥੋਂ ਤੱਕ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ, ਕਿ ਕਿਸੇ ਦੇ ਕੰਮ ਆ ਸਕੇ ਵੀਡੀਓ ਅਤੇ ਕਿਸੇ ਦਾ ਘਰ ਵਸ ਸਕੇ। ਸੋ ਮਿਲਦੇ ਹਾਂ ਜੀ ਅਗਲੇ ਐਤਵਾਰ ਨਵੇਂ ਰਿਸ਼ਤਿਆਂ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।